ਹਾਂਜੀ ਮਨਕੀਰਤ ਸਤ ਸ੍ਰੀ ਅਕਾਲ ਸੀਐਮ ਸਾਹਿਬ ਸਤ ਸ੍ਰੀ ਅਕਾਲ ਕੀ ਹਾਲ ਚਾਲ ਹੈ ਬਹੁਤ ਵਧੀਆ ਵਧੀਆ ਚੜ੍ਹਦੀ ਗਲਾ ਤੁਹਾਡੀ ਸਿਹਤ ਠੀਕ ਆ ਬਿਲਕੁਲ ਠੀਕ ਹੈ ਮੈਂ ਹੁਣ ਬਸ ਇੱਕ ਅੱਧਾ ਹਾਂਜੀ ਮਨਕੀਰਤ ਸਤ ਸ੍ਰੀ ਅਕਾਲ ਸੀਐਮ ਸਾਹਿਬ ਸਤ ਸ੍ਰੀ ਅਕਾਲ ਕੀ ਹਾਲ ਚਾਲ ਹੈ ਬਹੁਤ ਵਧੀਆ ਵਧੀਆ ਚੜ੍ਹਦੀ ਗਲਾ ਤੁਹਾਡੀ ਸਿਹਤ ਠੀਕ ਆ ਬਿਲਕੁਲ ਠੀਕ ਹੈ ਮੈਂ ਹੁਣ ਬਸ ਇੱਕ ਅੱਧਾ ਦਿਨ ਹੀ ਹੋਣਾ ਹੁਣਾ ਸੋ ਮੈਂ ਦੇਖਿਆ ਸੀ ਸਾਰਾ ਤੁਹਾਡਾ ਜਿਹੜਾ ਜਦੋਂ ਤੁਸੀਂ ਗਏ ਸੀ ਇਮੋਸ਼ਨਲ ਹੋ ਗਏ ਸੀ ਬਸ ਤੇ ਮਤਲਬ ਪੰਜਾਬ ਦੇ ਧਰਤੀ ਜਿਹੜੇ ਧਰਤੀ ਦੇ ਪੁੱਤ ਜੀਮ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜ੍ਹਦੀ ਕਲਾ ਵਾਲੇ ਸੀ ਲੀਐਮਓ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਮੈਂ ਤੁਸੀਂ ਕਿਹਾ ਕਿ ਉਹ ਆਉਣਗੇ ਜਰੂਰ ਆਉਣਗੇ ਔਰ ਕਰਜ਼ੇ ਮਾਫ ਜਿਹੜੇ ਨੇ ਉਹ ਕਰਾਂਗੇ ਤੇ ਉਹ ਆਪਾਂ ਉਹਦੇ ਬਾਰੇ ਵਿਚਾਰ ਕਰ ਰਹੇ ਆ ਸਾਰਾ ਕੁਝ ਤੇ ਜਿੰਨਾ ਦੇਖੋ ਆਪਾਂ ਨੂੰ ਮਨਕੀਰਤ ਸੀਐਮ ਸਾਹਿਬ ਮੇਰੀ ਮੇਰੀ ਇੱਕੋ ਬੇਨਤੀ ਆ ਜਿਹੜੇ ਨਾ ਛੋਟੇ ਜ਼ਿਮੀਦਾਰ ਨੇ ਨਾ ਉਹਨਾਂ ਦਾ ਕਰਜ਼ਾ ਮਾਫ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਦਾਰਾਂ ਦਾ ਕਰਜ਼ਾ ਮਾਫ਼ ਕਰਨਗੇ ਬੇਨਤੀ ਤੁਸੀਂ ਕਬੂਲਣੀ ਆ ਬਾਕੀ ਤੁਸੀਂ ਬਿਲਕੁਲ ਬਿਲਕੁਲ ਆਪਾਂ ਬਿਲਕੁਲ ਕੋਈ ਕੋਈ ਚੁੱਲਾ ਕੋਈ ਚੁੱਲਾ ਮਨਕੀਰਤ ਆਪਾਂ ਬੁਝਣ ਨਹੀਂ ਦੇਣਾ ਕੋਈ ਬੰਦਾ ਆਪਾਂ ਬਾਹਰ ਨਹੀਂ ਸੌਣ ਦੇਣਾ ਕੋਈ ਬਿਮਾਰੀ ਨਾ ਪ੍ਰਮਾਤਮਾ ਕਰੇ ਦੁਬਾਰਾ ਪਹਿਲੇ ਕੋਈ ਬਾਅਦ ਦੇ ਵਿੱਚ ਤੇ ਪਰ ਭਾਰੇ ਆ ਕਿ ਆਪਾਂ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਤੇ ਪੰਜਾਬ ਨੂੰ ਆਪਾਂ ਕੀ ਦੇ ਰਿਆਂ ਤੇ ਇਹ ਇਹ ਤੁਹਾਡਾ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ ਮੈਂ ਮੈਂ ਤੁਹਾਡਾ ਸਾਰਾ ਵਾਚ ਕਰ ਰਿਆ ਸੀਗਾ ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ ਸਿਮਰਨ ਹੁੰਦਲ ਰੂਪਾ ਸੁਹਾਣਾ ਕਿੰਨੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਗਲਾ ਕਰ ਦਿਓ ਜਦੋਂ ਆਪਾਂ ਛੋਟੇ ਜੀਵਿਦਾਰਾਂ ਵਾਲਾ ਕਰਜ਼ਾ ਮਾਫ਼ ਕਰਤਾ ਸਾਰਾ ਬਸ ਤੁਸੀਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਜੀ ਬਹੁਤ ਜਿਆਦਾ ਮਾਣ ਆ ਪੰਜਾਬ ਨੂੰ ਜੰਮਿਆਂ ਨੂੰ ਨਿੱਤ ਮੁਹਿਮਾ ਪੰਜਾਬ ਚ ਜੰਮਿਆਂ ਨੂੰ ਸੋ ਪੰਜਾਬ ਬਹੁਤ ਵਾਰੀ ਮਨਕੀਰਤ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈਗਾ ਸੋ ਅੱਜ ਜਦੋਂ ਤੁਹਾਡੇ ਵਰਗੇ ਪੰਜਾਬ ਦੇ ਧਰਤੀ ਦੇ ਪੁੱਤ ਨਾਲ ਖੜ ਜਾਂਦੇ ਲੋਕਾਂ ਦੇ ਤਾਂ ਸਾਡੀ ਜ਼ਿੰਮੇਵਾਰੀ ਲੋਕਾਂ ਨੇ ਬਹੁਤ ਵੱਡੀ ਲਾਈ ਹੈ ਤੇ ਆਪਾਂ ਵੀ ਨਿਭਾਵਾਂਗੇ ਰਲ ਕੇ ਨਿਭਾਵਾਂਗੇ ਤੇ ਕਿਸੇ ਨੂੰ ਪੰਜਾਬ ਦੀ ਧਰਤੀ ਦੀ ਬਰਕਤ ਜਿਹੜੀ ਐਨੀ ਪੰਜਾਬ ਦੀ ਧਰਤੀ ਚ ਕਿ ਉਹ ਉਹਦਾ ਸਿੱਧਾ ਜਾ ਕੇ ਤੁਰਕੀ ਚ ਲੰਗਰ ਲਾ ਲੈਣੇ ਆ ਅਸੀਂ ਤਾਂ ਜਾ ਕੇ ਲਿਬੀਆ ਚ ਲੰਗਰ ਲਾ ਲੈਣੇ ਆ ਅਸੀਂ ਆਪਣੀ ਧਰਤੀ ਤੇ ਲੋਕਾਂ ਨੂੰ ਭੁੱਖੇ ਕਿਵੇਂ ਮਾਰਨ ਦੇ ਦਾਂਗੇ ਸੋ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਇਕੱਲਾ ਇਕੱਲਾ ਤੁਹਾਡਾ ਜਿਹੜੇ ਬਹੁਤ ਬਹੁਤ ਕੀ ਬਾਤ ਅੱਗੀ ਆ ਬਹੁਤ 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 ਧੰਨਵਾਦ ਮਨਕੀਰਤ ਐ ਤੇ ਗੁੱਡ ਲੱਕ ਹੁਣ ਕਿੱਥੇ ਖੜੇ ਹੋ ਤੁਸੀਂ ਪਾਣੀ ਹੁਣ ਕਿੱਥੇ ਕੜਿਓ ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੰਸਾਲੀ ਵਾਲੇ ਸੰਤਾਂ ਨੇ ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ ਚੜ੍ਹਦੀ ਕਲਾ ਸਾਡੇ ਸੀਐਮ ਸਾਡੇ ਨਾਲ ਆ ਵੀ ਆਰ ਪ੍ਰਾਊਡ ਠੀਕ ਆ ਬੋਲੇ ਸੋਨਿਆ ਹਲੇ ਜੈ ਸ੍ਰੀ ਅਕਾਲ ਸੀਮਨ ਸਾਹਿਬ ਦਿਲ ਖੋਚ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਦੇ ਮਾਫੀ ਆ ਲਈ ਦਿਲ ਖੁਸ਼ ਕਰਤਾ ਬਹੁਤ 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 ਧੰਨਵਾਦ ਬਹੁਤ ਜਿਉਂਦੇ ਵੱਸਦੇ ਰਹੋ ਔਰ ਐਦਾਂ ਹੀ ਲੋਕਾਂ ਦੀ ਸੇਵਾ 'ਚ ਲੱਗੇ ਰਹੋ ਥੈਂਕ ਯੂ ਥੈਂਕ ਯੂ ਥੈਂਕ ਯੂ ਸੀਮਨ ਸਾਹਿਬ ਬਹੁਤ ਧੰਨਵਾਦ ਸੱਚਕ ਸੱਚਕ ਹਾਂਜੀ ਮਨਕੀਰਤ ਸਤਿ ਸ੍ਰੀ ਅਕਾਲ ਸੀਐਮ ਸਾਹਿਬ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਹੈ ਬਹੁਤ ਵਧੀਆ ਵਧੀਆ ਚੜ੍ਹਦੀ ਗਲਾ ਤੁਹਾਡੀ ਸਿਹਤ ਠੀਕ ਆ ਬਿਲਕੁਲ ਠੀਕ ਹੈ ਮੈਂ ਹੁਣ ਬਸ ਇੱਕ ਅੱਧਾ ਦਿਨੀ ਹੋਣਾ ਹੋਣਾ ਸੋ ਮੈਂ ਦੇਖਿਆ ਸੀ ਸਾਰਾ ਤੁਹਾਡਾ ਜਿਹੜਾ ਜਦੋਂ ਤੁਸੀਂ ਗਏ ਸੀ ਇਮੋਸ਼ਨਲ ਹੋ ਗਏ ਸੀ ਬਸ ਤੇ ਮਤਲਬ ਪੰਜਾਬ ਦੇ ਧਰਤੀ ਜਿਹੜੇ ਧਰਤੀ ਦੇ ਪੁੱਤ ਸੀਐਮ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜ੍ਹਦੀ ਕਲਾ ਵਾਲੇ ਸੀਐਮਓ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਮੈਂ ਤੁਸੀਂ ਕਿਹਾ ਕਿ ਉਹ ਆਉਣਗੇ ਜਰੂਰ ਆਉਣਗੇ ਔਰ ਕਰਜੇ ਮਾਫ ਜਿਹੜੇ ਨੇ ਉਹ ਕਰਾਂਗੇ ਤੇ ਉਹ ਆਪਾਂ ਉਹਦੇ ਬਾਰੇ ਵਿਚਾਰ ਕਰ ਰਹੇ ਆ ਸਾਰਾ ਕੁਝ ਤੇ ਜਿੰਨਾ ਦੇਖੋ ਆਪਾਂ ਨੂੰ ਮਨਕੀਰਤ ਸੀਐਮ ਸਾਹਿਬ ਮੇਰੀ ਮੇਰੀ ਇੱਕੋ ਬੇਨਤੀ ਆ ਜਿਹੜੇ ਨਾ ਛੋਟੇ ਜ਼ਿਮੀਦਾਰ ਨੇ ਨਾ ਔਰ ਉਹਨਾਂ ਦਾ ਕਰਜ਼ਾ ਮਾਫ਼ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਦਾਰਾਂ ਦਾ ਕਰਜ਼ਾ ਮਾਫ਼ ਕਰਨਗੇ ਬੇਨਤੀ ਤੁਸੀਂ ਕਬੂਲਣੀ ਆ ਬਾਕੀ ਤੁਸੀਂ ਬਿਲਕੁਲ ਬਿਲਕੁਲ ਆਪਾਂ ਬਿਲਕੁਲ ਕੋਈ ਕੋਈ ਚੁੱਲ੍ਹਾ ਕੋਈ ਚੁੱਲ੍ਹਾ ਮਨਕੀਰਤ ਆਪਾਂ ਬੁਝਣ ਨਹੀਂ ਦੇਣਾ ਕੋਈ ਬੰਦਾ ਆਪਾਂ ਬਾਹਰ ਨਹੀਂ ਸੌਣ ਦੇਣਾ ਕੋਈ ਬਿਮਾਰੀ ਨਾ ਪ੍ਰਮਾਤਮਾ ਕਰੇ ਦੁਬਾਰਾ ਫੇਲੇ ਕੋਈ ਬਾਅਦ ਦੇ ਵਿੱਚ ਤੇ ਪਰ ਪਰ ਇਹ ਕਿ ਆਪਾਂ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਤੇ ਪੰਜਾਬ ਨੂੰ ਆਪਾਂ ਕੀ ਦੇ ਰਿਆਂ ਤੇ ਇਹ ਇਹ ਤੁਹਾਡਾ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ ਮੈਂ ਮੈਂ ਤੁਹਾਡਾ ਸਾਰਾ ਵਾਚ ਕਰ ਰਿਆ ਸੀਗਾ ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ ਸਿਮਰਨ ਹੁੰਦਲ ਰੂਪਾ ਸੁਹਾਣਾ ਕਹਿੰਨੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਗਲਾ ਕਰ ਦਿਓ ਜਦੋਂ ਆਪਾਂ ਛੋਟੇ ਜ਼ਿਮੀਦਾਰਾਂ ਵਾਲਾ ਕਰਜ਼ਾ ਮਾਫ਼ ਕਰਤਾ ਸਾਰਾ ਬਸ ਤੁਸੀਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਜੀ ਬਹੁਤ ਜਿਆਦਾ ਮਾਣ ਹੈ ਪੰਜਾਬ ਨੂੰ ਜੰਮਿਆਂ ਨੂੰ ਨਿੱਤ ਮੁਹਿਮਾ ਪੰਜਾਬ ਚ ਜੰਮਿਆਂ ਨੂੰ ਸੋ ਪੰਜਾਬ ਬਹੁਤ ਵਾਰੀ ਮਨਕੀਰਤ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈਗਾ ਸੋ ਅੱਜ ਜਦੋਂ ਤੁਹਾਡੇ ਵਰਗੇ ਪੰਜਾਬ ਦੇ ਧਰਤੀ ਦੇ ਪੁੱਤ ਨਾਲ ਖੜ ਜਾਂਦੇ ਲੋਕਾਂ ਦੇ ਤਾਂ ਸਾਡੀ ਜ਼ਿੰਮੇਵਾਰੀ ਲੋਕਾਂ ਨੇ ਬਹੁਤ ਵੱਡੀ ਲਾਈ ਹੈ ਤੇ ਆਪਾਂ ਵੀ ਨਿਭਾਵਾਂਗੇ ਰਲ ਕੇ ਨਿਭਾਵਾਂਗੇ ਤੇ ਕਿਸੇ ਨੂੰ ਪੰਜਾਬ ਇਦੀ ਧਰਤੀ ਦੀ ਬਰਕਤ ਜਿਹੜੀ ਐਨੀ ਪੰਜਾਬ ਦੀ ਧਰਤੀ ਚ ਕਿ ਉਹ ਉਹਦਾ ਸਿੱਧਾ ਜਾ ਕੇ ਤੁਰਕੀ ਚ ਲੰਗਰ ਲਾ ਲੈਨੇ ਆ ਅਸੀਂ ਤਾਂ ਜਾ ਕੇ ਲੀਬੀਆ ਚ ਲੰਗਰ ਲਾ ਲੈਨੇ ਆ ਅਸੀਂ ਆਪਣੀ ਧਰਤੀ ਤੇ ਲੋਕਾਂ ਨੂੰ ਭੁੱਖੇ ਕਿਵੇਂ ਮਾਰਨ ਦੇ ਦਾਂਗੇ ਸੋ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਇਕੱਲਾ ਇਕੱਲਾ ਤੁਹਾਡਾ ਜਿਹੜੇ ਵੀ ਬਹੁਤ-ਬਹੁਤ ਬਹੁਤ-ਬਹੁਤ ਧੰਨਵਾਦ ਮਨਕੀਰਤ ਹੈ ਤੇ ਗੁੱਡ ਲੱਕ ਹੁਣ ਕਿੱਥੇ ਖੜੇ ਹੋ ਤੁਸੀਂ ਪਾਣੀ ਹੁਣ ਕਿੱਥੇ ਖੜੇ ਹੋ ਉਹਨਾਂ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੰਸਾਲੀ ਵਾਲੇ ਸੰਤਾਂ ਨੇ ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ ਚੜ੍ਹਦੀ ਕਲਾ ਸਾਡੇ ਸੀਐਮ ਸਾਡੇ ਨਾਲ ਆ ਵੀ ਆਰ ਪ੍ਰਾਊਡ ਠੀਕ ਆ ਬੋਲੇ ਸੋਨਿਆ ਵਾਲੇ ਸੋਨਿਆ ਵਾਲੇ ਸੀਐਮ ਸਾਹਿਬ ਦਿਲ ਖੋਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਦੇ ਮਾਫੀ ਆ ਲਈ ਦਿਲ ਖੁਸ਼ ਕਰਤਾ ਬਹੁਤ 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 ਧੰਨਵਾਦ ਬਹੁਤ ਜਿਉਂਦੇ ਵਸਦੇ ਰਹੋ ਔਰ ਐਦਾਂ ਹੀ ਲੋਕਾਂ ਦੀ ਸੇਵਾ 'ਚ ਲੱਗੇ ਰਹੋ ਥੈਂਕ ਯੂ ਥੈਂਕ ਯੂ ਥੈਂਕ ਯੂ ਸਿਮ ਸਾਹਿਬ ਬਹੁਤ ਧੰਨਵਾਦ ਸਾਸੀ ਕਾ ਹਾਂਜੀ ਮਨਕੀਰਤ ਸਾਸੀ ਗੱਲ ਸੀ ਸਿਮ ਸਾਹਿਬ ਸਾਸਿਕਾਲ ਕੀ ਹਾਲ ਚਾਲ ਹੈ ਬਹੁਤ ਵਧੀਆ ਵਧੀਆ ਚੜ੍ਹਦੀ ਗਲਾ ਤੁਹਾਡੀ ਸਿਹਤ ਠੀਕ ਆ ਬਿਲਕੁਲ ਠੀਕ ਹੈ ਮੈਂ ਹੁਣ ਬਸ ਇੱਕ ਅੱਧਾ ਦਿਨੀ ਹੁਣਾ ਹੁਣਾ ਸੋ ਮੈਂ ਦੇਖਿਆ ਸੀ ਸਾਰਾ ਤੁਹਾਡਾ ਜਿਹੜਾ ਜਦੋਂ ਤੁਸੀਂ ਗਏ ਸੀ ਇਮੋਸ਼ਨਲ ਹੋ ਗਏ ਸੀ ਬਸ ਤੇ ਮਤਲਬ ਪੰਜਾਬ ਦੇ ਧਰਤੀ ਜਿਹੜੇ ਧਰਤੀ ਦੇ ਪੁੱਤ ਹਿਮਨ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜ੍ਹਦੀ ਗਲਾ ਵਾਲੇ ਸੀ ਐਮਓ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਮੈਂ ਤੁਸੀਂ ਕਿਹਾ ਕਿ ਉਹ ਆਉਣਗੇ ਜਰੂਰ ਆਉਣਗੇ ਔਰ ਕਰਜ਼ੇ ਮਾਫ ਜਿਹੜੇ ਨੇ ਉਹ ਕਰਾਂਗੇ ਤੇ ਉਹ ਪਪ ਉਹਦੇ ਬਾਰੇ ਵਿਚਾਰ ਕਰ ਰਹੇ ਆ ਸਾਰਾ ਕੁਝ ਤੇ ਜਿੰਨਾ ਦੇਖੋ ਆਪਾਂ ਨੂੰ ਮਨਕੀਰਤ ਸੀਐਮ ਸਾਹਿਬ ਮੇਰੀ ਮੇਰੀ ਇੱਕੋ ਬੇਨਤੀ ਆ ਜਿਹੜੇ ਨਾ ਛੋਟੇ ਜ਼ਿਮੀਦਾਰ ਨੇ ਨਾ ਉਹਨਾਂ ਦਾ ਕਰਜ਼ਾ ਮਾਫ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜਿੰਮੇਦਾਰਾਂ ਦਾ ਕਰਜ਼ਾ ਮਾਫ ਕਰਨਗੇ ਆ ਬੇਨਤੀ ਤੁਸੀਂ ਕਬੂਲਣੀ ਆ ਬਾਕੀ ਤੁਸੀਂ ਆਪਾਂ ਬਿਲਕੁਲ ਕੋਈ ਕੋਈ ਚੁੱਲਾ ਕੋਈ ਚੁੱਲਾ ਮਨਕੀਰਤ ਆਪਾਂ ਬੁਝਣ ਨਹੀਂ ਦੇਣਾ ਕੋਈ ਬੰਦਾ ਆਪਾਂ ਬਾਹਰ ਨਹੀਂ ਸੌਣ ਦੇਣਾ ਕੋਈ ਬਿਮਾਰੀ ਨਾ ਪ੍ਰਮਾਤਮਾ ਕਰੇ ਦੁਬਾਰਾ ਪਹਿਲੇ ਕੋਈ ਬਾਅਦ ਦੇ ਵਿੱਚ ਤੇ ਪਰ ਭਰਿਆ ਕਿ ਆਪਾ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਤੇ ਪੰਜਾਬ ਨੂੰ ਆਪਾਂ ਕੀ ਦੇ ਰਿਆਂ ਤੇ ਇਹ ਇਹ ਤੁਹਾਡਾ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ ਮੈਂ ਮੈਂ ਤੁਹਾਡਾ ਸਾਰਾ ਵਾਚ ਕਰ ਰਿਆ ਸੀਗਾ ਤੁਹਾਡੇ ਮੇਰੇ ਨਾਲ ਮੇਰੀ ਟੀਮ ਆ ਜੀ ਸਿਮਰਨ ਹੁੰਦਲ ਰੂਪਾ ਸੁਹਾਣਾ ਕਹਿੰਦੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ ਦੀ ਗਲਾ ਕਰ ਦਿਓ ਜਦੋਂ ਆਪਾਂ ਛੋਟੇ ਜ਼ਿਮੀਦਾਰਾਂ ਵਾਲਾ ਕਰਜ਼ਾ ਮਾਫ਼ ਕਰਤਾ ਸਾਰਾ ਬਸ ਤੁਸੀਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਜੀ ਬਹੁਤ ਜਿਆਦਾ ਮਾਣ ਹੈ ਪੰਜਾਬ ਨੂੰ ਜੰਮਿਆਂ ਨੂੰ ਨਿਤ ਮੁਹਿਮਾ ਪੰਜਾਬ ਚ ਜੰਮਿਆਂ ਨੂੰ ਸੋ ਪੰਜਾਬ ਬਹੁਤ ਵਾਰੀ ਮਨਕੀਰਤ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈਗਾ ਸੋ ਅੱਜ ਜਦੋਂ ਤੁਹਾਡੇ ਵਰਗੇ ਪੰਜਾਬ ਦੇ ਧਰਤੀ ਦੇ ਪੁੱਤ ਨਾਲ ਖੜ ਜਾਂਦੇ ਲੋਕਾਂ ਦੇ ਤਾਂ ਸਾਡੀ ਜ਼ਿੰਮੇਵਾਰੀ ਲੋਕਾਂ ਨੇ ਬਹੁਤ ਵੱਡੀ ਲਾਈ ਹੈ ਤੇ ਆਪਾਂ ਵੀ ਨਿਭਾਵਾਂਗੇ ਰਲ ਕੇ ਨਿਭਾਵਾਂਗੇ ਤੇ ਕਿਸੇ ਨੂੰ ਪੰਜਾਬ ਇਦੀ ਧਰਤੀ ਦੀ ਬਰਕਤ ਜਿਹੜੀ ਐਨੀ ਪੰਜਾਬ ਦੀ ਧਰਤੀ ਚ ਕਿ ਉਹ ਉਹਦਾ ਸਿੱਧਾ ਜਾ ਕੇ ਤੁਰਕੀ ਚ ਲੰਗਰ ਲਾ ਲੈਨੇ ਆ ਅਸੀਂ ਤਾਂ ਜਾ ਕੇ ਲੀਬੀਆ ਚ ਲੰਗਰ ਲਾ ਲੈਨੇ ਆ ਅਸੀਂ ਆਪਣੀ ਧਰਤੀ ਤੇ ਲੋਕਾਂ ਨੂੰ ਭੁੱਖੇ ਕਿਵੇਂ ਮਾਰਨ ਦੇ ਦਾਂਗੇ ਸੋ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਇਕੱਲਾ ਇਕੱਲਾ ਤੁਹਾਡਾ ਜਿਹੜੇ ਵੀ ਬਹੁਤ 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 ਧੰਨਵਾਦ ਮਨਕੀਰਤ ਹੈ ਤੇ ਗੁੱਡ ਲੱਕ ਹੁਣ ਕਿੱਥੇ ਖੜੇ ਹੋ ਤੁਸੀਂ ਪਾਣੀ ਹੁਣ ਕਿੱਥੇ ਖੜੇ ਹੋ ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੰਸਾਲੀ ਵਾਲੇ ਸੰਤਾਂ ਨੇ ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ ਚੜ੍ਹਦੀ ਕਲਾ ਸਾਡੇ ਸੀਐਮ ਸਾਡੇ ਨਾਲ ਆ ਵੀ ਆਰ ਪ੍ਰਾਊਡ ਠੀਕ ਆ ਬੋਲੇ ਸੋਨਿਆ ਹਾਲ ਸਿਮ ਸਿੰਘ ਸਾਹਿਬ ਦਿਲ ਖੋਚ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਦੀ ਨਾ ਕਰਦੇ ਮਾਫੀ ਵਾਲੀ ਦਿਲ ਖੁਸ਼ ਕਰਤਾ ਧੰਨਵਾਦ ਬਹੁਤ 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 ਧੰਨਵਾਦ ਜਿਉਂਦੇ ਵਾਸਤੇ ਰਹੋ ਔਰ ਐਦਾਂ ਹੀ ਲੋਕਾਂ ਦੀ ਸੇਵਾ 'ਚ ਲੱਗੇ ਰਹੋ ਥੈਂਕ ਯੂ ਥੈਂਕ ਯੂ ਥੈਂਕ ਯੂ ਸਾਸਿਕਾ ਬਹੁਤ ਧੰਨਵਾਦ ਸਾਸਿਕਾ